ਗੁਰੂ ਅਰਜਨ ਸਾਹਿਬ ਮਹਾਰਾਜ ਦਾ 12 ਮਾਹ ਬਾਣੀ ਦੇ ਵਿੱਚੋਂ ਵਿਸਾਖ ਮਹੀਨੇ ਦਾ ਸੰਕੇਤ ਵਰਤ ਕੇ ਜੋ ਗੁਰੂ ਜੀ ਨੇ ਸੁਨੇਹਾ ਦਿੱਤਾ, ਉਸ ਪਵਿੱਤਰ ਬਚਨ ਦਾ ਪਾਠ ਦਾਸ ਨੇ ਆਪ ਜੀ ਨਾਲ ਸਾਂਝਾ ਕੀਤਾ ਹੈ। ਵਿਸਾਖ ਧੀਰਨ ਕਿਉ ਵਾਂਢੀਆਂ। ਅਸੀਂ ਇੱਕ ਸ਼ਬਦ ਵਰਤਦੇ ਹਾਂ ਪੁਰਾਣੇ ਸਮਿਆਂ 'ਚ, ਅੱਜ ਉਹ ਅਲੋਪ ਹੋ ਗਿਆ ਵੀ ਬਾਪੂ ਕਿੱਧਰ ਗਿਆ ਤੁਹਾਡਾ? ਵਾਂਢੇ ਗਿਆ ਜੀ। ਕਿੱਥੇ ਚੱਲੇ ਹੋ? ਵਾਂਢੇ ਚੱਲੇ ਆਂ, ਵਾਂਢਿਓਂ ਆਏ ਆਂ। ਅਸਲ ਵਿੱਚ ਵਾਂਢੇ ਦਾ ਅਰਥ ਹੁੰਦਾ ਵਿਛੋੜਾ। ਵਿਸਾਖ ਦੇ ਮਹੀਨੇ ਵਿੱਚ ਧੀਰਨ, ਧੀਰਜ ਕਿਉਂ ਵਾਂਢੀਆਂ? ਉਹਨਾਂ ਦੇ ਮਨ ਵਿੱਚ ਧੀਰਜ ਕਿਉਂ ਆਵੇ ਜਿਹੜੀਆਂ ਮਾਲਕ ਨਾਲੋਂ ਵਿਛੜ ਗਈਆਂ ਜੀਵ ਇਸਤਰੀਆਂ। ਤੇ ਜਿਨ੍ਹਾਂ ਪ੍ਰੇਮ ਵਿਛੋਹ, ਵਿਛੋੜਾ, ਜਿਨ੍ਹਾਂ ਦੇ ਅੰਦਰ ਪ੍ਰੇਮ ਦੀ ਅਣਹੋਂਦ ਹੈ ਵੀ ਪ੍ਰੇਮ ਹੈ ਹੀ ਨਹੀਂ। ਹਰ ਹਰੀ ਰੱਬ ਸਾਜਨ ਸੱਜਣ ਪ੍ਰਭੂ ਨੂੰ ਵਿਸਾਰ ਕੈ ਲੱਗੀ ਮਾਇਆ ਧੋਹ। ਧੋ ਦਾ ਅਰਥ ਹੈ ਵੀ ਦੌੜ ਭੱਜ ਮਾਇਆ ਦੀ ਹੈ। ਮਹਾਰਾਜ ਕਹਿੰਦੇ ਨੇ ਕੇਵਲ ਮਾਇਆ ਦੀ ਦੌੜ ਭੱਜ ਹੈ, ਰੱਬ ਨੂੰ ਵਿਸਾਰ ਦਿੱਤਾ। ਫਿਰ ਗੁਰੂ ਜੀ ਅੱਗੇ ਕਹਿੰਦੇ ਨੇ ਪੁੱਤਰ ਕਲੱਤਰ ਨਾ ਸੰਗ ਧੰਨਾ, ਨਾ ਪੁੱਤਰ ਤੇ ਨਾ ਘਰ ਵਾਲੀ, ਨਾ ਧਨ, ਸਾਥ ਕਿੰਨੇ ਨਿਭਣਾ? ਹਰ ਅਵਿਨਾਸ਼ੀ ਓਹ। ਫਿਰ ਕਹਿੰਦੇ ਨੇ ਪਲਚ ਪਲਚ, ਪਲਚਣਾ ਕਹਿੰਦੇ ਨੇ ਫਸ ਜਾਣਾ, ਫਸ ਫਸ ਕੇ ਸਗਲੀ ਹੋਈ ਸਾਰੀ ਲੁਕਾਈ ਮਰ ਰਹੀ ਹੈ। ਕਾਹਦੇ ਵਿੱਚ? ਝੂਠੈ ਧੰਦੈ ਮੋਹ। ਵੇਖੋ, ਇੱਕ ਸ਼ਬਦ ਹੈ ਕਿਰਤ, ਇੱਕ ਸ਼ਬਦ ਹੈ ਧੰਦਾ। ਕਿਰਤ ਨੂੰ ਅਸੀਂ ਧੰਦਾ ਨਹੀਂ ਕਹਿ ਸਕਦੇ। ਸੱਚੀ ਸੁੱਚੀ ਕਿਰਤ ਗੁਰੂ ਨਾਨਕ ਸਾਹਿਬ ਨੇ ਤਿੰਨ ਸਿਧਾਂਤਾਂ ਵਿੱਚੋਂ ਸੁਨਹਿਰੀ ਸਿਧਾਂਤ ਹੀ ਇਹ ਦਿੱਤਾ ਸੀ। ਪਹਿਲਾਂ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਕਿਰਤ ਕਰਨੀ ਲਾਜ਼ਮੀ ਹੈ। ਸਾਧ ਸੰਗਤ ਜੀ, ਕਿਰਤ ਤੇ ਇੱਕ ਹੈ ਧੰਦਾ। ਹੁਣ ਧੰਦਾ ਕੀ ਹੈ? ਧੰਦਾ ਹੈ ਜਿਹੜੀ 2 ਨੰਬਰ ਦੀ ਕਮਾਈ, ਕਿਤੋਂ ਠੱਗੀ ਵੱਜਦੀ ਉੱਥੇ ਮਾਰ ਲਈ, ਜਿੱਥੋਂ ਘਪਲਾ ਹੁੰਦਾ ਬੰਦੇ ਉਹ ਕਰ ਲੈਣ, ਇਹ ਹੈ ਧੰਦਾ। ਮਹਾਰਾਜ ਕਹਿੰਦੇ ਨੇ ਪਲਚ ਪਲਚ ਸਗਲੀ ਮੁਈ ਝੂਠੈ ਧੰਦੈ ਮੋਹ। ਝੂਠੇ ਧੰਦਿਆਂ ਦੇ ਵਿੱਚ ਸਾਰੀ ਲੁਕਾਈ ਫਸ ਫਸ ਕੇ ਖੁਆਰ ਹੋ ਰਹੀ, ਮਰ ਰਹੀ ਹੈ। ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋ। ਇੱਕ ਰੱਬ ਦੇ ਨਾਮ ਤੋਂ ਬਿਨਾਂ ਇਹ ਸਾਰਾ ਕੁਝ ਰੱਬੀ ਦਰਗਾਹ ਦੇ ਵਿੱਚ ਨਹੀਂ ਪਹੁੰਚਦਾ। ਕਰਮ ਕਾਂਡ, ਵਹਿਮ ਭਰਮ, ਜਿੰਨੇ ਧਰਮ ਦੇ ਨਾਮ ਤੇ ਅਸੀਂ ਕਰ ਰਹੇ ਹਾਂ, ਇਹ ਸਾਰਾ ਕੁਝ ਅੱਗੇ ਸਹਾਈ ਨਹੀਂ ਹੁੰਦਾ। ਪਲਚ ਪਲਚ ਸਗਲੀ ਮੁਈ ਝੂਠੈ ਧੰਦੈ ਮੋਹ, ਇਕਸ ਹਰ ਕੇ ਨਾਮ ਬਿਨ ਅੱਗੇ ਲਈਐ ਖੋ। ਫਿਰ ਕਹਿੰਦੇ ਨੇ ਦਈ ਵਿਸਾਰ। ਦਈ ਦਾ ਅਰਥ ਹੈ ਪਿਆਰ ਕਰਨ ਵਾਲਾ ਰੱਬ, ਉਹਨੂੰ ਵਿਸਾਰ ਕੇ ਦਈ ਵਿਸਾਰ ਵਿਗੁੱਚਣਾ, ਵਿਗੁੱਚਣਾ ਖੁਆਰ ਹੋਣਾ।
ਪ੍ਰਭ ਬਿਨ ਅਵਰ ਨਾ ਕੋਏ। ਰੱਬ ਤੋਂ ਬਿਨਾਂ ਕਿਸੇ ਨੇ ਸਦੀਵ ਕਾਲ ਤੁਹਾਡੇ ਨਾਲ ਸਹਾਈ ਨਹੀਂ ਹੋਣਾ। ਪ੍ਰਭ ਬਿਨ ਅਵਰ ਨਾ ਕੋਏ। ਫਿਰ ਕਹਿੰਦੇ ਨੇ ਪ੍ਰੀਤਮ ਚਰਨੀ ਜੋ ਲੱਗੇ। ਪ੍ਰੀਤਮ ਚਰਨੀ, ਹੁਣ ਪ੍ਰੀਤਮ ਦੇ ਚਰਨ ਕੀ ਨੇ? ਗੁਰੂ ਦਾ ਸ਼ਬਦ, ਗੁਰੂ ਦੀ ਬਾਣੀ, ਗੁਰੂ ਦਾ ਗਿਆਨ। ਜਿਹੜੇ ਗੁਰੂ ਦੇ ਸ਼ਬਦ ਨਾਲ ਜੁੜ ਗਏ, ਪ੍ਰੀਤਮ ਚਰਨੀ ਜੋ ਲੱਗੇ ਤਿੰਨ ਕੀ ਨਿਰਮਲ ਸੋਏ, ਉਹਨਾਂ ਦੇ ਜੀਵਨ ਜਿਉਣ ਦੀ ਮਰਿਆਦਾ ਪਵਿੱਤਰ ਹੈ, ਉਹਨਾਂ ਦਾ ਜੀਵਨ ਸ਼ੋਭਨੀਕ ਹੈ। ਤਿੰਨ ਕੀ ਨਿਰਮਲ ਸੋਏ। ਫਿਰ ਕਹਿੰਦੇ ਨੇ ਨਾਨਕ ਕੀ ਪ੍ਰਭ ਬੇਨਤੀ, ਪ੍ਰਭ ਮਿਲੋ ਪ੍ਰਾਪਤ ਹੋਏ। ਹੇ ਪ੍ਰਭੂ ਜੀ, ਮੇਰੀ ਬੇਨਤੀ ਹੈ, ਮੈਨੂੰ ਦਿਲ ਰਜਵਾਂ ਪਿਆਰ ਬਖਸ਼ਿਸ਼ ਕਰ। ਵਿਸਾਖ ਸੁਹਾਵਾ ਤਾਂ ਲੱਗੈ ਜਾਂ ਸੰਤ ਭੇਟੈ ਹਰ ਸੋਏ। ਵਿਸਾਖ ਦਾ ਮਹੀਨਾ ਸ਼ੋਭਨੀਕ ਤੇ ਸੋਹਣਾ ਤਾਂ ਹੀ ਜਾਪਦਾ ਕਦੋਂ? ਜਾਂ ਸੰਤ ਭੇਟੈ ਹਰ ਸੋਏ। ਸੰਤ ਇੱਥੇ ਕਿਸੇ ਚਿੱਟੇ ਕੱਪੜਿਆਂ ਵਾਲੇ ਬਾਬੇ ਨੂੰ ਨਹੀਂ ਆਖਿਆ, ਸੰਤ ਆਖਿਆ ਗੁਰੂ ਨੂੰ। ਵਿਸਾਖ ਦਾ ਮਹੀਨਾ ਸ਼ੋਭਨੀਕ ਤੇ ਸੋਹਣਾ ਤਾਂ ਹੈ ਜਾਂ ਸੰਤ ਭੇਟੈ ਹਰ ਸੋਏ, ਜਿਹੜੇ ਆਪਣੇ ਸੰਤ ਗੁਰੂ ਨੂੰ ਭੇਟ ਲੈਣ, ਜਿਹੜੇ ਗੁਰੂ ਵਾਲੇ ਬਣ ਜਾਣ। ਤੇ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ ਨੇ, ਨਾਨਕ ਵੈਸਾਖੀ ਪ੍ਰਭ ਪਾਵੈ, ਸੁਰਤ ਸ਼ਬਦ ਮਨ ਮਾਨਾ। ਵਿਸਾਖ ਦੇ ਮਹੀਨੇ ਦੇ ਵਿੱਚ ਉਹ ਰੱਬ ਨੂੰ ਪਾ ਲੈਂਦੇ ਨੇ ਜਿਨ੍ਹਾਂ ਦੀ ਸੁਰਤ ਗੁਰੂ ਦੇ ਸ਼ਬਦ ਵਿੱਚ ਜੁੜ ਜਾਂਦੀ। ਉਹਨਾਂ ਵਾਸਤੇ ਵਿਸਾਖ ਭਲਾ, ਵਿਸਾਖ ਚੰਗਾ ਹੈ। ਸ਼ਾਖਾਂ ਵੇਸ ਕਰੇ, ਧਨ ਵੇਖੈ ਹਰ ਦੁਆਰ, ਆਵੋ ਦਇਆ ਕਰੇ, ਘਰ ਆਵੋ ਪਿਆਰੇ, ਦੁਤਰ ਤਾਰੇ, ਤੁਧ ਬਿਨ ਅੱਡ ਨਾ ਮੂਲੋ, ਕੀਮਤ ਕੌਣ ਕਰੇ ਤੁਧ ਭਾਵਾਂ, ਦੇਖ ਦਿਖਾਵੇ ਢੋਲੋ, ਦੂਰ ਨਾ ਜਾਣਾ ਅੰਤਰ ਮਾਨਾ, ਹਰ ਕਾ ਮਹਿਲ ਪਛਾਨਾ। ਨਾਨਕ ਵੈਸਾਖੀ ਪ੍ਰਭ ਪਾਵੈ, ਸੁਰਤ ਸ਼ਬਦ ਮਨ ਮਾਨਾ। ਖਾਲਸਾ ਸਾਜਨਾ ਦਿਵਸ ਦੀਆਂ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਲੱਖ ਲੱਖ ਵਧਾਈਆਂ ਹੋਣ। ਭੁੱਲਾਂ ਮੇਰੀਆਂ, ਬਚਨ ਕਹੇ ਸੁਣੇ ਸਤਿਗੁਰੂ ਜੀ ਦੇ। ਸਾਰੀਆਂ ਸੰਗਤਾਂ ਦਾ ਧੰਨਵਾਦ ਹੈ। ਆਪ ਜੀ ਨੇ ਬਹੁਤ ਇਕਾਗਰਤਾ ਦੇ ਨਾਲ ਸ਼ਰਵਣ ਕੀਤਾ। ਕੋਟਾਨ ਕੋਟ ਸ਼ੁਕਰਾਨਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ, ਜਿਨ੍ਹਾਂ ਦੀਆਂ ਬਰਕਤਾਂ ਬਖਸ਼ਿਸ਼ਾਂ ਵਰਤੀਆਂ, ਅਸੀਂ ਇਹਦੇ ਯੋਗ ਬਣੇ ਹਾਂ। ਆਓ ਅਗਲਾ ਪ੍ਰੋਗਰਾਮ ਸਤਿਕਾਰਯੋਗ ਸੈਕਟਰੀ ਸਾਹਿਬ ਸਰਦਾਰ ਹਰਪਾਲ ਸਿੰਘ ਜੀ ਸਿੱਧੂ ਤਿੰਨਾਂ ਪਾਸੋਂ ਸ਼ਰਵਣ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।